Gurdaspur ਦੀ ਕੇਂਦਰੀ ਜੇਲ੍ਹ ਦੇ ਵਿੱਚ ਹੰਗਾਮਾ ਹੋਇਆ। ਜੇਲ੍ਹ ਦੇ ਅੰਦਰ ਆਪਸ ਦੇ ਵਿੱਚ ਭਿੜੇ ਹਵਾਲਾਤੀ ਅਤੇ ਕੈਦੀ। ਸੋ ਹੰਗਾਮਾ ਹੋਣ ਤੇ ਵੱਜਣ ਲੱਗਿਆ ਜੇਲ੍ਹ ਦਾ ਸਾਇਰਨ ਤੇ ਜੇਲ੍ਹ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ। ਸੋ ਗੁਰਦਾਸਪੁਰ ਦੇ ਵਿੱਚ ਇਹ ਜਿਹੜਾ ਕਿ ਹੰਗਾਮਾ ਹੋਇਆ।
ਨੰਬਰ 3 ਦੇ ਬੰਦੀਆਂ ਦੀ ਭਿੜਨ ਦੀ ਖਬਰ ਆ ਰਹੀ ਹੈ ਸਾਹਮਣੇ। ਪੜੋਸੀਆਂ ਦਾ ਕਹਿਣਾ ਹੈ ਕਿ ਸਾਇਰਨ ਵੱਜੇ ਹੈ, ਕੋਈ 4:30 5 ਵਜੇ ਦੇ ਕਰੀਬ ਸਾਇਰਨ ਵੱਜੇ ਹੈ, ਸਾਇਰਨ ਦੀ ਆਵਾਜ਼ ਆਈ ਹੈ, ਲੇਕਿਨ ਜੇਲ੍ਹ ਅਧਿਕਾਰੀ ਇਸ ਨੂੰ ਮੰਨਣ ਲਈ ਤਿਆਰ ਨਹੀਂ ਹੈ। ਸਾਡੀ ਜੇਲ੍ਹ ਦੇ ਡੀਐਸਪੀ ਜੋ ਸੁਪਰੀਡੈਂਟ ਨੇ, ਡਿਪਟੀ ਸੁਪਰੀਡੈਂਟ ਨੇ ਰਾਹੁਲ ਰਾਜਾ, ਉਹਨਾਂ ਨਾਲ ਗੱਲਬਾਤ ਹੋਈ ਹੈ, ਲੇਕਿਨ ਉਹਨਾਂ ਨੇ ਇਨਕਾਰ ਕੀਤਾ ਕਿ ਐਸੀ ਕੋਈ ਗੱਲ ਨਹੀਂ ਹੋਈ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਪਿਛਲੇ ਦਿਨੀ ਜੇਲ੍ਹ ਚੋਂ ਫੜੇ ਗਏ ਮੋਬਾਈਲ ਫੋਨ ਨੂੰ ਲੈ ਕੇ ਤਕਰਾਰ ਹੋਈ ਹੈ ਆਪਸ 'ਚ ਬੰਦੀਆਂ ਦੀ। ਜੇਲ੍ਹ 'ਚ ਮੋਬਾਈਲ ਫੋਨ ਫੜੇ ਗਏ ਸੀ, ਪੁਲਿਸ ਨੇ ਇਸ ਦਾ ਪਰਚਾ ਵੀ ਰਜਿਸਟਰ ਕੀਤਾ ਸੀ ਤੇ ਬੰਦੀ ਜਿਹੜੇ ਬੈਰਕ ਨੰਬਰ 3 ਦੇ ਬੰਦੀ ਹੈ, ਉਹ ਇੱਕ ਦੂਜੇ ਤੇ ਦੋਸ਼ ਲਗਾ ਰਹੇ ਸੀ ਕਿ ਤੁਸੀਂ ਫੜਾਇਆ, ਤੁਸੀਂ ਫੜਾਇਆ। ਇਸ ਨੂੰ ਲੈ ਕੇ ਝੜਪ ਹੋਈ ਹੈ, ਲੇਕਿਨ ਸਿਟੀ ਪੁਲਿਸ ਬੁਲਾਈ ਗਈ ਬਾਹਰੋਂ। ਤੁਸੀਂ ਗੱਡੀਆਂ ਦੇਖ ਸਕਦੇ ਹੋ, ਬਾਹਰੋਂ ਗੱਡੀਆਂ ਵੀ ਆਈਆਂ ਤੇ ਸਿਟੀ ਪੁਲਿਸ ਨੇ ਆ ਕੇ ਮਾਮਲਾ ਸ਼ਾਂਤ ਕਰਵਾਇਆ, ਕੈਦੀਆਂ ਨੂੰ ਫੜ ਕੇ ਵੱਖਰੇ ਵੱਖਰੇ ਕੀਤਾ ਗਿਆ ਤੇ ਹੁਣ ਸਥਿਤੀ ਕੰਟਰੋਲ ਵਿੱਚ ਦੱਸੀ ਜਾ ਰਹੀ ਹੈ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News.